ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿਆਰੇ ਭੈਣ ਭਰਾਵੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਵੀਡੀਓ ਇੱਕ ਖਾਸ ਸੁਨੇਹਾ ਹੈ ਉਹਨਾਂ ਲਈ ਜੋ ਜੀਵਨ ਦੀਆਂ ਔਖੀਆਂ ਘੜੀਆਂ ਵਿੱਚ ਫਸੇ ਹੋਏ ਨੇ ਤੇ ਉਹਨਾਂ ਲਈ ਜੋ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਦੀ ਰੋਸ਼ਨੀ ਵਿੱਚ ਆਪਣੀ ਰੂਹ ਨੂੰ ਜਗਾਉਂਦੇ ਨੇ। ਸੰਗਤ ਜੀ, ਜੇ ਤੁਹਾਡੇ ਉੱਤੇ ਮਾੜਾ ਸਮਾਂ ਚੱਲ ਰਿਹਾ ਹੈ, ਦਿਲ ਵਿੱਚ ਚਿੰਤਾ ਬੇਚੈਨੀ ਹੈ, ਤਾਂ ਇਹ ਵੀਡੀਓ ਅੰਤ ਤੱਕ ਜ਼ਰੂਰ ਸੁਣਨੀ ਤੇ ਉਹ ਭੈਣ ਭਰਾ ਵੀ ਇਹ ਵੀਡੀਓ ਨੂੰ ਜ਼ਰੂਰ ਸੁਣਨਾ ਜਿਹੜੇ ਭੈਣ ਭਰਾ ਮੈਨੂੰ ਕਮੈਂਟ ਬਾਕਸ ਦੇ ਵਿੱਚ ਆਣ ਕੇ ਆਖਦੇ ਹਨ ਕਿ ਅਸੀਂ ਇੰਨੇ ਪਾਠ ਕੀਤੇ ਤੇ ਸਾਡੀ ਕੋਈ ਵੀ ਮਨੋਕਾਮਨਾ ਪੂਰੀ ਨਹੀਂ ਹੋਈ, ਤਾਂ ਉਹ ਭੈਣ ਭਰਾ ਅੱਜ ਦੀ ਇਹ ਵੀਡੀਓ ਸੁਣ ਕੇ ਆਪਣੇ ਮਨ ਦਾ ਵਜਨ ਹੌਲਾ ਕਰ ਲੈਣ। ਬਹੁਤ ਲੋਕ ਪੁੱਛਦੇ ਨੇ ਕਿ ਰੋਜ਼ ਅੰਮ੍ਰਿਤ ਵੇਲੇ ਉੱਠਦੇ ਆ, ਪਰ ਭੈਣੇ ਸਾਡਾ ਹੱਲ ਨਹੀਂ ਹੋ ਰਿਹਾ, ਸਾਡਾ ਦੁੱਖ ਦੂਰ ਨਹੀਂ ਹੋ ਰਿਹਾ। ਵਾਹਿਗੁਰੂ ਵਾਹਿਗੁਰੂ ਵੀ ਜਪਿਆ, ਪਰ ਪਤਾ ਨਹੀਂ ਕਿਉਂ ਸਾਡਾ ਕੋਈ ਦੁੱਖ ਦੂਰ ਹੀ ਨਹੀਂ ਹੋ ਰਿਹਾ। ਸੰਗਤ ਜੀ, ਪਾਠ ਦਾ ਫਲ ਬਰਕਤਾਂ ਵਿੱਚ ਨਹੀਂ, ਮਨ ਦੀ ਰੋਸ਼ਨੀ ਵਿੱਚ ਮਿਲਦਾ ਹੈ। ਨਾਮ ਜਪਣ ਨਾਲ ਮਨ ਦੀਆਂ ਉਲਝਣਾਂ ਖਤਮ ਹੁੰਦੀਆਂ ਨੇ, ਦਿਲ ਦੇ ਭੁਚਾਲ ਸ਼ਾਂਤ ਹੋ ਜਾਂਦੇ ਨੇ, ਰੂਹ ਨੂੰ ਸਹਿਨਸ਼ੀਲਤਾ ਮਿਲਦੀ ਹੈ ਤੇ ਬੰਦਾ ਉਸ ਤਾਕਤ ਨਾਲ ਭਰ ਜਾਂਦਾ ਹੈ ਕਿ ਜੀਵਨ ਦੀ ਕੋਈ ਵੀ ਔਖੀ ਘੜੀ ਉਸ ਨੂੰ ਹਿਲਾ ਨਹੀਂ ਸਕਦੀ। ਰੋਜ਼ ਭਜਨ ਬੰਦਗੀ ਕਰਨ ਵਾਲੇ ਮਨੁੱਖ ਨੂੰ ਇੱਕ ਅਨੋਖੀ ਸਮਝ ਮਿਲਦੀ ਹੈ। ਜੀਵਨ ਵਿੱਚ ਜੋ ਹੋ ਰਿਹਾ ਹੈ, ਹਰ ਸੁੱਖ ਤੇ ਦੁੱਖ ਸਾਡੇ ਆਪਣੇ ਕੀਤੇ ਹੋਏ ਕਰਮਾਂ ਦਾ ਫਲ ਹੁੰਦਾ ਹੈ। ਇਹ ਸਮਝ ਆ ਜਾਂਦੀ ਹੈ ਉਸ ਬੰਦੇ ਨੂੰ, ਤਾਂ ਦਿਲ ਵਿੱਚੋਂ ਦੂਜਿਆਂ ਲਈ ਦੋਸ਼ ਖਤਮ ਹੋ ਜਾਂਦੇ ਨੇ। ਬੰਦਾ ਆਪਣਾ ਧਿਆਨ ਚੰਗੇ ਕਰਮਾਂ ਵੱਲ ਲੈ ਜਾਂਦਾ ਹੈ। ਉਹ ਜਾਣਦਾ ਹੈ ਕਿ ਵਾਹਿਗੁਰੂ ਮੇਰੇ ਅੰਗ ਸੰਗ ਖੜੇ ਨੇ, ਜੋ ਦੁੱਖ ਸੁੱਖ ਮੇਰੀ ਜ਼ਿੰਦਗੀ ਵਿੱਚ ਆ ਰਿਹਾ ਹੈ, ਉਹ ਕਿਤੇ ਨਾ ਕਿਤੇ ਮੇਰੇ ਕਰਮਾਂ ਦਾ ਫਲ ਮੈਨੂੰ ਮਿਲ ਰਿਹਾ ਹੈ। ਮੇਰੀ ਹਰ ਗੱਲ ਹਰ ਕਰਮਾਂ ਦਾ ਹਿਸਾਬ ਕਿਤਾਬ ਲੱਗ ਰਹੀ ਹੈ। ਇਸੇ ਕਰਕੇ ਨਾਮ ਜਪਣ ਵਾਲਾ ਮਨੁੱਖ ਮਾੜੇ ਕੰਮ ਕਰਨ ਤੋਂ ਡਰਦਾ ਹੈ ਅਤੇ ਚੰਗਿਆਈ ਦੇ ਰਾਹ ਤੇ ਤੁਰ ਪੈਂਦਾ ਹੈ। ਪਰ ਕੁਝ ਲੋਕ ਜਦੋਂ ਦੁੱਖ ਦੀ ਘੜੀ ਆਉਂਦੀ ਹੈ ਤਾਂ ਫੌਰਨ ਪਰਮਾਤਮਾ ਨਾਲ ਗਿਲੇ ਸ਼ਿਕਵੇ ਕਰਨ ਲੱਗ ਪੈਂਦੇ ਨੇ। ਕਹਿੰਦੇ ਨੇ, ਰੱਬ ਮੇਰੇ ਨਾਲ ਨਾਰਾਜ਼ ਹੋ ਗਿਆ, ਮੇਰੀ ਕਿਸਮਤ ਮੇਰੇ ਨਾਲ ਨਹੀਂ। ਪਰ ਸੰਗਤ ਜੀ, ਮਹਾਂਪੁਰਖ ਕਹਿੰਦੇ ਨੇ, ਪਰਮਾਤਮਾ ਕਦੇ ਕਿਸੇ ਨੂੰ ਦੁੱਖ ਦੇ ਕੇ ਨਾਰਾਜ਼ਗੀ ਨਹੀਂ ਦਿਖਾਉਂਦਾ। ਪਰਮਾਤਮਾ ਦੀ ਨਾਰਾਜ਼ਗੀ ਤਾਂ ਇੱਕੋ ਨਿਸ਼ਾਨੀ ਨਾਲ ਪਤਾ ਲੱਗਦੀ ਹੈ, ਜਦੋਂ ਉਹ ਸਾਡੇ ਤੋਂ ਅੰਮ੍ਰਿਤ ਵੇਲਾ ਖੋਹ ਲੈਂਦਾ ਹੈ, ਜਦੋਂ ਭਜਨ ਬੰਦਗੀ ਕਰਨ ਨੂੰ ਮਨ ਨਾ ਕਰੇ, japji sahib ji ਦਾ ਪਾਠ ਪੜ੍ਹਨ ਨੂੰ ਮਨ ਨਾ ਕਰੇ, ਅੱਖਾਂ ਬੰਦ ਕਰਕੇ ਵਾਹਿਗੁਰੂ ਜਪਣ ਤੋਂ ਮਨ ਨਾ ਕਰੇ, ਇਹੀ ਨਾਰਾਜ਼ਗੀ ਹੈ। ਅਤੇ ਇਸ ਦੇ ਉਲਟ ਜਦੋਂ ਨਾਮ ਜਪਣ ਨੂੰ ਮਨ ਕਰੇ, ਪਾਠ ਕਰਨ ਨੂੰ ਮਨ ਕਰੇ, ਰੂਹ ਵਿੱਚੋਂ ਆਵਾਜ਼ ਆਵੇ ਕਿ ਚੱਲ ਅੱਜ ਵਾਹਿਗੁਰੂ ਦਾ ਨਾਮ ਲਿਆ ਜਾਵੇ, ਤਾਂ ਸਮਝ ਲਿਓ ਕਿ ਸਤਿਗੁਰ ਸਾਡੇ ਤੇ ਬਹੁਤ ਖੁਸ਼ ਨੇ, ਦੀਨ ਦਿਆਲ ਸਾਡੇ ਤੇ ਬਹੁਤ ਖੁਸ਼ ਨੇ। ਇਹ ਪਰਮਾਤਮਾ ਦੀ ਖੁਸ਼ੀ ਦੀ ਨਿਸ਼ਾਨੀ ਹੈ ਕਿ ਰੱਬ ਆਪ ਬੰਦੇ ਦੇ ਮਨ ਨੂੰ ਆਪਣੇ ਚਰਨਾਂ ਵਿੱਚ ਖਿੱਚ ਲੈਂਦਾ ਹੈ, ਜਿੱਥੇ ਜਪਣਾ ਇੱਕ ਸੇਵਾ ਨਹੀਂ ਰਹਿੰਦੀ, ਇੱਕ ਪਿਆਰ ਬਣ ਜਾਂਦਾ ਹੈ।
ਪਰਮਾਤਮਾ ਦੀ ਖੁਸ਼ੀ ਵੀ ਇੱਕ ਬਖਸ਼ਿਸ਼ ਹੈ ਤੇ ਉਸ ਦੀ ਨਾਰਾਜ਼ਗੀ ਵੀ ਇੱਕ ਇਸ਼ਾਰਾ ਹੈ। ਇਹ ਇਸ਼ਾਰੇ ਜਿਹੜਾ ਇਨਸਾਨ ਸਮਝ ਗਿਆ ਤਾਂ ਉਸ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਦੁੱਖ ਸੁੱਖ ਆਉਂਦੇ ਆ, ਤਾਂ ਉਹਨਾਂ ਦੁੱਖਾਂ ਸੁੱਖਾਂ ਦਾ ਇਸ਼ਾਰਾ ਵੀ ਉਹ ਇਨਸਾਨ ਆਪਣੇ ਆਪ ਸਮਝ ਜਾਵੇਗਾ। ਨਾਰਾਜ਼ਗੀ ਦਾ ਇਸ਼ਾਰਾ ਅੰਮ੍ਰਿਤ ਵੇਲਾ ਹੱਥੋਂ ਨਿਕਲ ਜਾਣਾ ਤੇ ਖੁਸ਼ੀ ਦਾ ਇਸ਼ਾਰਾ ਅੰਮ੍ਰਿਤ ਵੇਲਾ ਆਪ ਬੁਲਾਉਣਾ। ਇਸ ਕਰਕੇ ਭੈਣ ਭਰਾ ਆਪਣੇ ਕਰਮਾਂ ਨੂੰ ਇਸ ਤਰ੍ਹਾਂ ਰੱਖੋ ਕਿ ਸਾਡੇ ਅੰਦਰੋਂ ਉਹ ਪਵਿੱਤਰ ਵੇਲਾ ਕਦੇ ਨਾ ਜਾਵੇ, ਕਿਉਂਕਿ ਸਭ ਤੋਂ ਵੱਡਾ ਦੁੱਖ ਇਹ ਨਹੀਂ ਕਿ ਘਰਾਂ ਵਿੱਚ ਮਾੜਾ ਸਮਾਂ ਚੱਲ ਰਿਹਾ ਹੈ, ਸਭ ਤੋਂ ਵੱਡਾ ਦੁੱਖ ਇਹ ਹੈ ਕਿ ਘਰਾਂ ਦੇ ਵਿੱਚ ਅੰਮ੍ਰਿਤ ਵੇਲਾ ਖੁੰਝ ਗਿਆ ਹੈ। ਸੋਚੋ, ਜਿਸ ਨੂੰ ਤੁਸੀਂ ਬੇਅੰਤ ਪਿਆਰ ਕਰਦੇ ਹੋ ਉਹ ਤੁਹਾਡੇ ਸਾਹਮਣੇ ਖੜਾ ਹੋਵੇ, ਪਰ ਉਹ ਤੁਹਾਡੇ ਨਾਲ ਮੁਖੋਂ ਨਾ ਬੋਲਦਾ ਹੋਵੇ, ਤੁਹਾਡੇ ਦਿਲ ਤੇ ਕੀ ਬੀਤਦਾ ਹੋਵੇ ਬੀਤਦੀ ਹੋਵੇਗੀ। ਇੱਕ ਬੱਚਾ ਆਪਣੀ ਮਾਂ ਨਾਲ ਨਾ ਮੂੰਹ ਨਾਲ ਨਾ ਬੋਲੇ, ਇੱਕ ਪਤੀ ਆਪਣੀ ਪਤਨੀ ਨਾਲ ਨਾ ਬੋਲੇ, ਤਾਂ ਕੀ ਉਹਨਾਂ ਦੇ ਮਨ ਤੇ ਬੀਤਦੀ ਹੋਵੇਗੀ? ਇਹੋ ਜਿਹਾ ਵਿਛੋੜਾ ਰੂਹ ਤੇ ਕੀ ਬਿਤਾਉਂਦਾ ਹੈ? ਇਦਾਂ ਹੀ ਹੁੰਦਾ ਹੈ ਜਦੋਂ ਅਸੀਂ ਮਾੜੇ ਕੰਮ ਕਰਦੇ ਹਾਂ, ਪਰਮਾਤਮਾ ਸਾਡੇ ਨਾਲ ਨਾਰਾਜ਼ ਨਹੀਂ ਹੁੰਦਾ। ਸਾਡੇ ਕਰਮ ਸਾਨੂੰ ਰੱਬ ਦੇ ਦਰ ਤੋਂ ਦੂਰ ਕਰ ਦਿੰਦੇ ਨੇ। ਕਈ ਲੋਕ ਕਹਿੰਦੇ ਨੇ ਕਿ ਅਸੀਂ ਉੱਠ ਤਾਂ ਜਾਂਦੇ ਹਾਂ ਪਰ ਪਾਠ ਨਹੀਂ ਕਰਦੇ, ਨਾ ਹੀ ਸਾਡਾ ਪਾਠ ਵਿੱਚ ਮਨ ਲੱਗਦਾ ਹੈ। ਅਸਲ ਵਿੱਚ ਉਸ ਵੇਲੇ ਸਾਡੇ ਮਾੜੇ ਕਰਮ ਸਾਡੇ ਸਾਹਮਣੇ ਖੜੇ ਹੁੰਦੇ ਨੇ, ਉਹ ਸਾਨੂੰ ਰੱਬ ਦੀ ਹਜ਼ੂਰੀ ਵਿੱਚ ਜਾਣ ਨਹੀਂ ਦਿੰਦੇ। ਇਸ ਕਰਕੇ ਬੇਨਤੀ ਹੈ ਕਿ ਚਾਹੇ ਗਲਤੀ ਨਾਲ ਵੀ ਕਦੇ ਵੀ ਕੋਈ ਐਸਾ ਕੰਮ ਨਾ ਕਰੋ ਜੋ ਰੱਬ ਦੇ ਦਰਾਂ ਤੋਂ ਦੂਰ ਕਰੇ, ਜਿਸ ਨਾਲ ਸਾਡਾ ਅੰਮ੍ਰਿਤ ਵੇਲਾ ਖੁੰਝ ਜਾਵੇ। ਸੋ ਸਾਰੇ ਭੈਣ ਭਰਾ ਅੰਮ੍ਰਿਤ ਵੇਲੇ ਨੂੰ ਜ਼ਰੂਰ ਸਾਂਭੋ, ਤੇ ਜਦੋਂ ਤੁਸੀਂ ਅੰਮ੍ਰਿਤ ਵੇਲਾ ਸਾਂਭਦੇ ਹੋ ਤਾਂ ਇੱਕ ਗੱਲ ਜ਼ਰੂਰ ਨੋਟ ਕਰੋ ਕਿ ਕੋਈ ਵੀ ਐਸਾ ਕੰਮ ਕਦੇ ਨਾ ਕਰੋ ਜਿਸ ਦੇ ਨਾਲ ਉਹ ਪਰਮਾਤਮਾ ਰੁੱਸ ਜਾਵੇ ਸਾਡੇ ਨਾਲ। ਸੋ ਸਾਰੇ ਭੈਣ ਭਰਾ ਨੂੰ ਮੈਂ ਇੱਕ ਛੋਟੀ ਜਿਹੀ ਵੀ ਸਾਖੀ ਸਾਂਝੀ ਕਰਨ ਜਾ ਰਹੀ ਹਾਂ, ਜਿਹੜੀ ਸਾਖੀ ਨੂੰ ਸੁਣ ਕੇ ਆਪਣੀ ਪੂਰੀ ਵੀਡੀਓ ਦਾ ਸਾਰਾਂਸ਼ ਤੁਹਾਡੇ ਸਾਹਮਣੇ ਆ ਜਾਵੇਗਾ। ਕਹਿੰਦੇ ਇੱਕ ਵਾਰੀ ਇੱਕ ਸਾਧ ਨੂੰ ਸਾਧ ਨੂੰ ਰਾਜੇ ਨੇ ਬੁਲਾਇਆ। ਰਾਜਾ ਬਹੁਤ ਅਮੀਰ ਸੀ, ਪਰ ਦਿਲੋਂ ਬਹੁਤ ਉਦਾਸ ਰਿਹਾ ਕਰਦਾ ਸੀ। ਉਸਨੇ ਸਾਧੂ ਨੂੰ ਪੁੱਛਿਆ, ਮਹਾਰਾਜ, ਮੈਂ ਰੋਜ਼ ਅੰਮ੍ਰਿਤ ਵੇਲੇ ਉੱਠਦਾ, ਘੰਟਿਆਂ ਬੱਧੀ ਨਾਮ ਵੀ ਜਪਦਾ ਹਾਂ, ਦਾਨ ਪੁੰਨ ਵੀ ਕਰਦਾ ਹਾਂ, ਫਿਰ ਵੀ ਮੇਰੇ ਮਨ ਨੂੰ ਸੁੱਖ ਚੈਨ ਨਹੀਂ ਮਿਲਦਾ, ਕੀ ਗਲਤੀ ਹੈ? ਸਾਧ ਮੁਸਕਰਾਇਆ ਤੇ ਬੋਲਿਆ, ਮਹਾਰਾਜ, ਆਓ ਇੱਕ ਛੋਟੀ ਜਿਹੀ ਖੇਡ ਖੇਡੀਏ। ਉਸਨੇ ਰਾਜੇ ਨੂੰ ਇੱਕ ਸੋਨੇ ਦਾ ਘੜਾ ਦਿੱਤਾ ਤੇ ਕਿਹਾ, ਇਸ ਘੜੇ ਵਿੱਚ ਤੁਸੀਂ ਰੋਜ਼ ਸਵੇਰੇ ਆਪਣੀ ਭਗਤੀ ਦੇ ਬਦਲੇ ਮਿਲੀ ਹੋਈ ਹਰ ਬੂੰਦ ਅੰਮ੍ਰਿਤ ਦੀ ਇਸ ਵਿੱਚ ਭਰਿਆ ਕਰਿਓ। ਉਹ ਰਾਜਾ ਕਹਿੰਦਾ, ਉਹ ਕਿਸ ਤਰ੍ਹਾਂ? ਉਹ ਕਹਿੰਦਾ ਕਿ ਜਦੋਂ ਤੂੰ ਅੰਮ੍ਰਿਤ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਿਆ ਕਰੇਗਾ ਤਾਂ ਇਹ ਘੜੇ ਨੇ ਆਪਣੇ ਆਪ ਅੰਮ੍ਰਿਤ ਦੀ ਬੂੰਦ ਦੇ ਨਾਲ ਚਮਕਣਾ ਸ਼ੁਰੂ ਹੋ ਜਾਣਾ। ਜਿਸ ਦਿਨ ਇਹ ਪੂਰਾ ਭਰ ਗਿਆ ਤਾਂ ਤੂੰ ਮੇਰੇ ਕੋਲੇ ਆ ਜਾਣਾ। ਜਿੰਨੀ ਦੇਰ ਤੁਸੀਂ ਨਾਮ ਜਪੋਗੇ, ਉਨੀ ਦੇਰ ਇਸ ਘੜੇ ਵਿੱਚ ਸੋਨੇ ਵਰਗਾ ਚਮ ਚਮਕਦਾਰ ਅੰਮ੍ਰਿਤ ਡਿੱਗੇਗਾ। ਜਦੋਂ ਘੜਾ ਭਰ ਜਾਵੇ ਤੁਹਾਨੂੰ ਸਦਾ ਲਈ ਸੁੱਖ ਵੀ ਮਿਲ ਜਾਵੇਗਾ। ਰਾਜੇ ਨੇ ਖੁਸ਼ੀ-ਖੁਸ਼ੀ ਮੰਨ ਲਿਆ।
ਹੁਣ ਰੋਜ਼ ਸਵੇਰੇ ਉਹ ਬੜੇ ਪਿਆਰ ਨਾਲ ਬੈਠਦਾ, ਨਾਮ ਬਾਣੀ ਕਰਦਾ। ਘੜਾ ਹੌਲੀ-ਹੌਲੀ ਭਰਨ ਲੱਗ ਪਿਆ। ਇੱਕ ਮਹੀਨੇ ਵਿੱਚ ਅੱਧਾ ਘੜਾ ਭਰ ਗਿਆ। ਰਾਜੇ ਦੇ ਚਿਹਰੇ ਤੇ ਚਮਕ ਆ ਗਈ। ਇੱਕ ਦਿਨ ਰਾਜੇ ਦਾ ਮੰਤਰੀ ਆਇਆ। ਮੰਤਰੀ ਨੂੰ ਰਾਜੇ ਦੀ ਚਮਕ ਵੇਖ ਕੇ ਈਰਖਾ ਹੋਈ। ਉਸਨੇ ਰਾਜੇ ਦੇ ਕੰਨ ਵਿੱਚ ਜ਼ਹਿਰ ਭਰੀ, ਮਹਾਰਾਜ, ਤੁਹਾਡੇ ਇੱਕ ਸਿਪਾਹੀ ਨੇ ਤੁਹਾਡੇ ਬਾਰੇ ਬਹੁਤ ਮਾੜੀਆਂ ਗੱਲਾਂ ਕੀਤੀਆਂ। ਉਹ ਕਹਿ ਰਿਹਾ ਕਿ ਰਾਜਾ ਬਹੁਤ ਹੀ ਜ਼ਿਆਦਾ ਕੰਜੂਸ ਤੇ ਬੇਈਮਾਨ ਹੈ। ਰਾਜੇ ਨੂੰ ਗੁੱਸਾ ਚੜ੍ਹ ਗਿਆ ਉਸ ਦੀ ਸਿਪਾਹੀ ਦੀ ਗੱਲ, ਮੰਤਰੀ ਦੀ ਗੱਲ ਸੁਣ ਕੇ। ਉਹ ਉਸ ਸਿਪਾਹੀ ਨੂੰ ਬੁਲਾ ਕੇ ਬਹੁਤ ਮਾੜਾ ਚੰਗਾ ਤੇ ਉਸ ਨੂੰ ਗਾਲਾਂ ਕੱਢੀਆਂ ਤੇ ਉਹਦੀ ਨਿੰਦਿਆ ਚੁਗਲੀ ਵੀ ਕੀਤੀ ਤੇ ਕਈ ਸੁਣੀਆਂ ਤੇ ਕਈ ਸੁਣਾਈਆਂ। ਪੂਰਾ ਦਿਨ ਉਹ ਗੁੱਸੇ ਵਿੱਚ ਰਿਹਾ। ਸ਼ਾਮ ਨੂੰ ਜਦੋਂ ਉਹ ਘੜੇ ਵੱਲ ਵੇ ਉਸਨੇ ਘੜੇ ਵੱਲ ਜਾ ਕੇ ਵੇਖਿਆ ਤਾਂ ਉਸਨੇ ਦੇਖਿਆ ਕਿ ਅੱਜ ਸਵੇਰੇ ਜੋ ਅੰਮ੍ਰਿਤ ਨਾਲ ਭਰਿਆ ਹੋਇਆ ਸੀ ਉਹ ਸਾਰਾ ਘਟ ਕਿਵੇਂ ਗਿਆ? ਅੱਧਾ ਭਰਿਆ ਘੜਾ ਫਿਰ ਖਾਲੀ ਹੋ ਗਿਆ। ਰਾਜਾ ਹੈਰਾਨ ਹੋ ਕੇ ਸਾਧੂ ਕੋਲ ਗਿਆ ਤੇ ਰੋਂਦਿਆਂ ਪੁੱਛਿਆ, ਮਹਾਰਾਜ, ਅੱਜ ਮੈਂ ਤਾਂ ਰੋਜ਼ ਵਾਂਗ ਹੀ ਨਾਮ ਜਪਿਆ ਸੀ, ਫਿਰ ਵੀ ਮੇਰਾ ਘੜਾ ਖਾਲੀ ਹੀ ਕਿਉਂ ਹੋ ਗਿਆ? ਸਾਧ ਬੋਲਿਆ, ਪੁੱਤਰ, ਜਦੋਂ ਤੂੰ ਸਵੇਰੇ ਨਾਮ ਜਪਦਾ ਤਾਂ ਤੇਰੇ ਅੰਦਰ ਅੰਮ੍ਰਿਤ ਭਰਦਾ ਹੈ, ਪਰ ਜਦੋਂ ਤੂੰ ਕਿਸੇ ਦੀ ਨਿੰਦਿਆ ਚੁਗਲੀ ਕਰਦਾ ਹੈ ਨਾ, ਗੁੱਸਾ ਕਰਦਾ, ਈਰਖਾ ਕਰਦਾ, ਤਾਂ ਤੇਰੇ ਮਨ ਵਿੱਚ ਇੱਕ ਵੱਡਾ ਸੇਕ ਹੋ ਜਾਂਦਾ ਹੈ। ਉਸ ਸੇਕ ਵਿੱਚੋਂ ਸਾਰਾ ਅੰਮ੍ਰਿਤ ਲੀਕ ਹੋ ਕੇ ਵਹਿ ਜਾਂਦਾ ਹੈ। ਜਿੰਨੀ ਜਲਦੀ ਤੂੰ ਭਰਦਾ ਹੈ, ਓਨੀ ਹੀ ਜਲਦੀ ਖਾਲੀ ਹੋ ਜਾਂਦਾ ਹੈ। ਰਾਜੇ ਨੇ ਪੈਰੀਂ ਪੈ ਕੇ ਮਾਫੀ ਮੰਗੀ ਤੇ ਕਿਹਾ, ਹੁਣ ਮੈਂ ਸਮਝ ਗਿਆ ਹਾਂ, ਜੇ ਘੜਾ ਭਰਨਾ ਹੈ ਤਾਂ ਨਾਮ ਬਾਣੀ ਤੋਂ ਇਲਾਵਾ ਜੀਭ ਦੇ ਦਿਲ ਦਾ ਜੀਭ ਤੇ ਦਿਲ ਦਾ ਸੇਕ ਵੀ ਬੰਦ ਕਰਨਾ ਪਵੇਗਾ। ਨਿੰਦਿਆ ਚੁਗਲੀ ਦਾ ਸੇਕ ਬੰਦ ਕੀਤਾ ਤਾਂ ਹੀ ਅੰਮ੍ਰਿਤ ਰੁਕੇਗਾ। ਇਸ ਲਈ ਸਤਿਗੁਰ ਕਹਿੰਦੇ ਨੇ ਕਿ ਨਾਮ ਜਪੋ ਤੇ ਜੀਭ ਨੂੰ ਕਾਬੂ ਵਿੱਚ ਰੱਖੋ, ਵਰਨਾ ਸਾਰੀ ਭਗਤੀ ਦੀ ਕਮਾਈ ਇੱਕ ਪਲ ਵਿੱਚ ਲੁੱਟ ਜਾਂਦੀ ਹੈ। ਸੋ ਮੇਰੇ ਭੈਣ ਭਰਾਵਾਂ ਨੂੰ ਉਹਨਾਂ ਨੂੰ ਇਹ ਆਪਣੇ ਸਵਾਲਾਂ ਦਾ ਜਵਾਬ ਮਿਲ ਗਿਆ ਹੋਵੇਗਾ, ਜਿਹੜੇ ਭੈਣ ਭਰਾ ਕਹਿੰਦੇ ਨੇ ਕਿ ਸਾਡੀ ਤਾਂ ਵਾਹਿਗੁਰੂ ਜੀ ਸੁਣਦੇ ਹੀ ਨਹੀਂ, ਕਿਉਂਕਿ ਕਿਤੇ ਨਾ ਕਿਤੇ ਅਸੀਂ ਕੋਈ ਨਿੰਦਿਆ ਚੁਗਲੀ ਜ਼ਰੂਰ ਕਰਦੇ ਆ ਜਦੋਂ ਅਸੀਂ ਨਾਮ ਜਪ ਕੇ ਸਾਰਾ ਦਿਨ ਕਿਸੇ ਵੀ ਆਪਣੇ ਭੈਣ ਭਰਾ ਦੀ, ਕਿਸੇ ਆਂਢੀ ਗੁਆਂਢੀ ਦੀ ਜਾਂ ਆਪਣੇ ਧੀ ਪੁੱਤ ਤੇ ਗੁੱਸਾ, ਈਰਖਾ ਜਾਂ ਨਿੰਦਿਆ ਚੁਗਲੀ ਕਰਕੇ ਆਪਣਾ ਉਹ ਅੰਮ੍ਰਿਤ ਵੇਲਾ ਗਵਾ ਬੈਠਦੇ ਆ, ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਨੂੰ ਗਵਾ ਬੈਠਦੇ ਆ। ਕਈ ਲੋਕ ਕਹਿੰਦੇ ਆ ਅਸੀਂ ਉੱਠ ਤਾਂ ਜਾਂਦੇ ਹਾਂ ਪਰ ਪਾਠ ਨਹੀਂ ਹੁੰਦਾ, ਮਨ ਨਹੀਂ ਲੱਗਦਾ। ਅਸਲ ਵਿੱਚ ਉਸ ਵੇਲੇ ਸਾਡੇ ਮਾੜੇ ਕਰਮ ਸਾਡੇ ਸਾਹਮਣੇ ਖੜੇ ਹੋ ਜਾਂਦੇ ਨੇ, ਉਹ ਸਾਨੂੰ ਰੱਬ ਦੀ ਹਜ਼ੂਰੀ ਵਿੱਚ ਜਾਣ ਨਹੀਂ ਦਿੰਦੇ। ਇਸ ਕਰਕੇ ਬੇਨਤੀ ਹੈ, ਚਾਹੇ ਗਲਤੀ ਨਾਲ ਵੀ ਕਦੇ ਵੀ ਕੋਈ ਐਸਾ ਕੰਮ ਨਾ ਕਰੋ ਜੋ ਰੱਬ ਦੇ ਦਰਾਂ ਤੋਂ ਤੁਹਾਨੂੰ ਦੂਰ ਕਰੇ, ਜਿਸ ਨਾਲ ਸਾਡਾ ਅੰਮ੍ਰਿਤ ਵੇਲਾ ਖੁੰਝ ਜਾਵੇ। ਪਰਮਾਤਮਾ ਸਾਡੇ ਨਾਲ ਉਦੋਂ ਹੀ ਨਾਰਾਜ਼ ਹੁੰਦਾ ਹੈ ਜਦੋਂ ਅਸੀਂ ਕਿਸੇ ਨੂੰ ਦੁੱਖ ਦਿੰਦੇ ਹਾਂ, ਨਿੰਦਿਆ ਕਰਦੇ ਹਾਂ, ਚੁਗਲੀ ਕਰਦੇ ਹਾਂ, ਕਿਸੇ ਨੂੰ ਈਰਖਾ ਨਾਲ ਵੇਖਦੇ ਹਾਂ ਜਾਂ ਦੂਜਿਆਂ ਦਾ ਨੁਕਸਾਨ ਕਰਦੇ ਹਾਂ। ਰੱਬ ਨੇ ਸਾਨੂੰ ਮਨੁੱਖਾ ਜਨਮ ਨੇ ਇਸ ਕਰਕੇ ਨਹੀਂ ਦਿੱਤਾ ਕਿ ਆਪਾਂ ਦੂਜਿਆਂ ਦੀ ਬੁਰਾਈ ਕਰੀਏ। ਇਹ ਤਨ ਤਾਂ ਸੇਵਾ, ਨਿਵਾਜ, ਭਜਨ ਬੰਦਗੀ ਤੇ ਚੰਗੇ ਕਰਮਾਂ ਲਈ ਮਿਲਿਆ ਸੀ, ਪਰ ਅਸੀਂ ਜਾਣੇ ਅਣਜਾਣੇ ਪਾਪਾਂ ਦੀ ਪੰਡ ਚੁੱਕਦੇ ਫਿਰਦੇ ਹਾਂ।
ਅਤੇ ਕਹਿੰਦੇ ਫਿਰਦੇ ਹਾਂ ਕਿ ਅਸੀਂ ਕੋਈ ਮਾੜਾ ਕੰਮ ਨਹੀਂ ਕੀਤਾ। ਸੱਚ ਇਹ ਹੈ ਕਿ ਸਾਡੇ ਮਨ ਵਿੱਚ ਈਰਖਾ, ਗੁੱਸਾ, ਮਾੜੀ ਸੋਚ, ਗਲਤਫਹਿਮੀ, ਨਫ਼ਰਤ, ਇਹ ਸਭ ਪਾਪ ਹੀ ਹਨ। ਕਈ ਵਾਰ ਅਸੀਂ ਇਹ ਸਭ ਕਰਦੇ ਹਾਂ ਤੇ ਸਾਨੂੰ ਅਹਿਸਾਸ ਵੀ ਨਹੀਂ ਹੁੰਦਾ। ਇਹ ਪਾਪਾਂ ਦੀ ਪੰਡ ਹੌਲੀ ਤਾਂ ਹੋਵੇਗੀ ਜਦੋਂ ਅਸੀਂ ਨਾਮ ਜਪਾਂਗੇ, ਅੰਮ੍ਰਿਤ ਵੇਲਾ ਸਾਂਭਾਂਗੇ ਤੇ ਭਜਨ ਬੰਦਗੀ ਨੂੰ ਆਪਣੀ ਰੂਹ ਦੀ ਰੂਹ ਦਾ ਸਾਹ ਬਣਾਵਾਂਗੇ। ਵਾਹਿਗੁਰੂ ਜੀ ਆਉਂਦੇ ਵੱਡੇ ਤੋਂ ਵੱਡੇ ਮਾੜੇ ਸਮਿਆਂ ਨੂੰ ਵੀ ਛੋਟਾ ਕਰਕੇ ਲੰਘਾ ਦਿੰਦੇ ਹਨ। ਕਈ ਲੋਕ ਕਹਿੰਦੇ ਨੇ ਕਿ ਜਪਣ ਨਾਲ ਕੀ ਹੁੰਦਾ? ਉਹਨਾਂ ਨੂੰ ਕਹੋ, ਭਾਈ ਤੂੰ ਨਾ ਜਪ, ਤੈਨੂੰ ਫਲ ਨਹੀਂ ਮਿਲੇਗਾ, ਪਰ ਮੈਂ ਤਾਂ ਜਪਾਂਗਾ, ਕਿਉਂਕਿ ਰੱਬ ਉਹਨਾਂ ਤੋਂ ਹੀ ਆਪਣਾ ਨਾਮ ਜਪਾਉਂਦਾ ਹੈ ਜਿਨ੍ਹਾਂ ਉੱਤੇ ਉਹ ਖੁਸ਼ ਹੁੰਦਾ ਹੈ। ਨਾਮ ਜਪਣਾ ਕੋਈ ਆਮ ਗੱਲ ਨਹੀਂ, ਇਹ ਬੁਲਾਵਾ ਹੈ ਦਰਬਾਰ ਦਾ, ਹਾਕਮਾਂ ਦਾ ਬਖਸ਼ਿਆ ਹੋਇਆ ਬੁਲਾਵਾ। ਹਰ ਰੋਜ਼ ਅੱਖਾਂ ਬੰਦ ਕਰਕੇ ਬੇਨਤੀ ਕਰਿਆ ਕਰੋ ਕਿ ਹੇ ਵਾਹਿਗੁਰੂ, ਸਾਡੀਆਂ ਗਲਤੀਆਂ ਮਾਫ ਕਰੋ, ਇਹ ਪਵਿੱਤਰ ਵੇਲਾ ਸਾਡੀ ਰੂਹ ਨੂੰ ਬਖਸ਼ੋ, ਸਾਨੂੰ ਨਾਮ ਜਪਣਾ ਬਖਸ਼ੋ, ਭਜਨ ਬੰਦਗੀ ਦਾ ਰਸ ਬਖਸ਼ੋ। ਜਿਸ ਤਰ੍ਹਾਂ ਤੁਸੀਂ ਸਾਨੂੰ ਅੱਜ ਜਗਾਇਆ, ਇਉਂ ਹੀ ਆਖਰੀ ਸਾਹ ਤੱਕ ਜਗਾਉਂਦੇ ਰਹੋ। ਰੱਬ ਹਮੇਸ਼ਾ ਆਪਣੇ ਬੱਚਿਆਂ ਦੀ ਸੁਣਦਾ ਹੈ। ਕਈ ਵਾਰ ਉਹ ਸਾਨੂੰ ਪਤਾ ਵੀ ਨਹੀਂ ਲੱਗਣ ਦਿੰਦਾ ਕਿ ਕਿੱਥੇ-ਕਿੱਥੇ ਉਹ ਸਾਡੀ ਰੱਖਿਆ ਕਰ ਗਿਆ। ਪਰ ਅਸੀਂ ਕੀ ਕਰਦੇ ਹਾਂ? ਜਿੱਥੇ ਥੋੜਾ ਦੁੱਖ ਆ ਗਿਆ, ਉੱਥੇ ਫੌਰਨ ਗਿਲੇ ਸਿਕਵੇ ਸ਼ੁਰੂ ਕਰਾਂਗੇ, ਰੱਬ ਰੱਬਾ ਮੇਰੇ ਨਾਲ ਇਹ ਕਿਉਂ ਕੀਤਾ? ਪਰ ਇਹ ਨਹੀਂ ਸੋਚਦੇ ਕਿ ਇਹ ਦੁੱਖ ਸ਼ਾਇਦ ਕਿੰਨਾ ਕੁ ਵੱਡਾ ਹੋ ਸਕਦਾ ਸੀ, ਜਿਸ ਨੂੰ ਵਾਹਿਗੁਰੂ ਜੀ ਨੇ ਆਪਣੇ ਹੱਥ ਦੇ ਕੇ ਹੌਲਾ ਕਰ ਦਿੱਤਾ। ਨਾਮ ਜਪਣ ਦਾ ਫਲ ਇਹੀ ਹੈ, ਦੁੱਖ ਵੀ ਦਇਆ ਬਣ ਕੇ ਆਉਂਦਾ ਹੈ। ਯਾਦ ਰੱਖੋ, ਸਾਡੀ ਜ਼ਿੰਦਗੀ ਵਿੱਚ ਜੋ ਕੁਝ ਵੀ ਹੋ ਰਿਹਾ, ਉਹ ਸਾਡੇ ਆਪਣੇ ਕਰਮਾਂ ਦਾ ਲਿਖਿਆ ਹੋ ਰਿਹਾ ਹੈ। ਜੇ ਅਸੀਂ ਨਾਮ ਜਪ ਜਪਦੇ ਹੋਏ ਦੁਖੀ ਹਾਂ, ਤਾਂ ਸਮਝੋ ਕਿ ਸਾਡੇ ਸਤਿਗੁਰ ਨੂੰ ਪਤਾ ਨਹੀਂ ਕਿ ਕਿੰਨੇ ਵੱਡੇ ਦੁੱਖ ਤੋਂ ਸਾਨੂੰ ਸਾਡੇ ਸਤਿਗੁਰ ਨੇ ਪਤਾ ਨਹੀਂ ਕਿੰਨੇ ਵੱਡੇ ਦੁੱਖ ਤੋਂ ਬਚਾ ਲਿਆ। ਜੇਕਰ ਵਾਹਿਗੁਰੂ ਜੀ ਨੇ ਛੋਟਾ ਜਿਹਾ ਦੁੱਖ ਦਿੱਤਾ ਤਾਂ ਇਹ ਉਹਨਾਂ ਦੀ ਦਇਆ ਹੈ, ਨਹੀਂ ਤਾਂ ਜੋ ਹੋਣਾ ਸੀ ਉਹ ਸਾਡੇ ਕੋਲੋਂ ਸਹਿਣਾ ਵੀ ਮੁਸ਼ਕਲ ਸੀ। ਇਸ ਲਈ ਕਦੇ ਵੀ ਪਰਮਾਤਮਾ ਨਾਲ ਗਿਲੇ ਸਿਕਵੇ ਨਾ ਕਰਿਆ ਕਰੋ। ਜੋ ਹੋ ਰਿਹਾ ਉਸ ਨੂੰ ਰੱਬ ਦੀ ਰਜ਼ਾ ਸਮਝ ਕੇ ਕਬੂਲ ਕਰਿਆ ਕਰੋ। ਬੁਰੇ ਸਮੇਂ ਨੂੰ ਵੀ ਸ਼ੁਕਰਾਨੇ ਨਾਲ ਸਵੀਕਾਰ ਕਰੋ, ਕਿਉਂਕਿ ਉਹ ਵੀ ਕਿਸੇ ਵੱਡੀ ਨੇਕ ਕਮਾਈ ਦੀ ਸ਼ੁਰੂਆਤ ਹੋ ਸਕਦੀ ਹੈ। ਅੰਮ੍ਰਿਤ ਵੇਲੇ ਉੱਠਣ ਵਾਲੇ ਘਰਾਂ ਵਿੱਚ ਬਰਕਤਾਂ ਦੇ ਭੰਡਾਰੇ ਲੱਗ ਜਾਂਦੇ ਆ। ਜਿਹੜੇ ਭੈਣ ਭਰਾ ਅੰਮ੍ਰਿਤ ਵੇਲੇ ਉੱਠਦੇ ਨੇ, ਉਹਨਾਂ ਦੇ ਸਿਰ ਉੱਤੇ ਸਤਿਗੁਰ ਦਾ ਹੱਥ ਹੋ ਜਾਂਦਾ ਹੈ। ਇਸ ਕਰਕੇ ਹਰ ਰੋਜ਼ ਅਰਦਾਸ ਕਰਿਆ ਕਰੋ ਕਿ ਹੇ ਸੱਚੇ ਪਾਤਸ਼ਾਹ, ਇਹ ਵੇਲਾ ਮੇਰੇ ਨਾਲ ਆਖਰੀ ਸਾਹ ਤੱਕ ਨਿਭ ਜਾਵੇ, ਮੇਰੀ ਰੂਹ ਨੂੰ ਤੁਹਾਡੇ ਦਰ ਤੋਂ ਕਦੇ ਵੀ ਦੂਰ ਨਾ ਜਾਣ ਦਿਓ। ਤੇ ਜਿਨ੍ਹਾਂ ਨੂੰ ਇਹ ਵੇਲਾ ਨਹੀਂ ਮਿਲ ਰਿਹਾ, ਉਹ ਹਿੰਮਤ ਨਾ ਹਾਰੋ। ਰੋਜ਼-ਰੋਜ਼ ਰੱਬ ਦੇ ਸਾਹਮਣੇ ਮੱਥਾ ਟੇਕੋ ਤੇ ਬੇਨਤੀ ਕਰੋ, ਮੇਰੀਆਂ ਭੁੱਲਾਂ ਮਾਫ ਕਰੋ, ਮੇਰੇ ਉੱਤੇ ਤਰਸ ਕਰੋ। ਹੇ ਮੇਰੇ ਸਤਿਗੁਰ ਗੁਰੂ ਨਾਨਕ ਪਾਤਸ਼ਾਹ ਜੀ, ਮੈਨੂੰ ਅੰਮ੍ਰਿਤ ਵੇਲਾ ਬਖਸ਼ੋ। ਇੱਕ ਨਾ ਇੱਕ ਦਿਨ ਵਾਹਿਗੁਰੂ ਜੀ ਜ਼ਰੂਰ ਇਹ ਬਖਸ਼ਿਸ਼ ਕਰਦੇ ਨੇ। ਅੰਮ੍ਰਿਤ ਵੇਲੇ ਦੇ ਘਰਾਂ ਵਿੱਚ ਨੂਰ ਹੀ ਨੂਰ ਟਿਕਦਾ ਹੈ। ਆਪਣੇ ਆਸ-ਪਾਸ ਤੁਸੀਂ ਇੱਕ ਵਾਰ ਝਾਤੀ ਮਾਰ ਕੇ ਦੇਖ ਲਓ, ਜਿਨ੍ਹਾਂ ਘਰਾਂ ਦੇ ਵਿੱਚ ਅੰਮ੍ਰਿਤ ਵੇਲਾ ਸਾਂਭਿਆ ਜਾਂਦਾ ਹੈ, ਉਹਨਾਂ ਘਰਾਂ ਦੇ ਵਿੱਚ ਰੱਬੀ ਨੂਰ ਵਸਦਾ ਹੁੰਦਾ ਹੈ। ਉਹਨਾਂ ਘਰਾਂ ਦੇ ਜੀਆਂ ਦੇ ਚਿਹਰਿਆਂ ਦੇ ਉੱਤੇ ਵੀ ਚਮਕ ਹੁੰਦੀ ਹੈ। ਇੱਕ ਵਾਰ ਤੁਸੀਂ ਆਪਣੇ ਆਸ-ਪਾਸ ਕਿਸੇ ਵੀ ਸਕਸੈਸਫੁਲ ਇਨਸਾਨ ਨੂੰ ਵੇਖ ਲਓ, ਕਾਮਯਾਬ ਇਨਸਾਨ ਨੂੰ ਵੇਖ ਲਓ, ਆਪਣੇ ਰਿਸ਼ਤੇਦਾਰ ਜਾਂ ਆਪਣੇ ਕਿਸੇ ਆਂਢੀ ਗੁਆਂਢੀ ਨੂੰ ਵੇਖ ਲਓ, ਉਹਨਾਂ ਦੀ ਸਕਸੈਸ ਦੇ ਪਿੱਛੇ ਰਾਜ ਇਹੋ ਹੈ ਕਿ ਉਸ ਦਾ ਕੋਈ ਨਾ ਕੋਈ ਪਰਿਵਾਰ ਦਾ ਜੀ ਅੰਮ੍ਰਿਤ ਵੇਲਾ ਜ਼ਰੂਰ ਸਾਂਭਦਾ ਹੋਵੇਗਾ। ਦੁਨੀਆ ਦੇ ਜਿੰਨੇ ਵੀ ਸਕਸੈਸਫੁਲ ਮਹਾਨ ਹਸਤੀਆਂ ਹੋਈਆਂ, ਜਿੰਨੇ ਵੀ ਮਹਾਨ ਸੰਤ ਹੋਏ ਨੇ, ਉਹ ਸਭ ਅੰਮ੍ਰਿਤ ਵੇਲਾ ਸਾਂਭਦੇ ਸਨ ਤੇ ਉਹ ਅੱਜ ਦੀ ਡੇਟ ਦੇ ਵਿੱਚ ਸਭ ਉਹਨਾਂ ਨੂੰ ਯਾਦ ਕਰਦੇ ਹਨ। ਤੇ ਜਿਹੜੇ ਸਕਸੈਸਫੁਲ ਇਨਸਾਨ ਨੇ, ਕਾਮਯਾਬ ਇਨਸਾਨ ਨੇ, ਉਹ ਵੀ ਆਪਣੀ ਸਕਸੈਸ ਦਾ ਰਾਜ ਇਹੋ ਦੱਸਦੇ ਨੇ ਕਿ ਉਹਨਾਂ ਨੇ ਅੰਮ੍ਰਿਤ ਵੇਲਾ ਸਾਂਭਿਆ ਤੇ ਇਹ ਅੱਜ ਇਸ ਮੁਕਾਮ ਤੱਕ ਪਹੁੰਚ ਚੁੱਕੇ ਨੇ। ਰੋਜ਼ ਨਾਮ ਜਪਦੇ ਹੋਏ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਕਦੇ ਵੀ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ। ਇਹ ਉਹ ਵੱਡਾ ਗੁਨਾਹ ਹੈ ਜੋ ਬੰਦੇ ਦੀ ਸਾਰੀ ਕਮਾਈ ਰੋੜ ਦਿੰਦਾ ਹੈ। ਇੱਕ ਮਜ਼ਦੂਰ ਜਿਵੇਂ ਦਿਨ ਭਰ ਖੱਟ ਕੇ ਸ਼ਾਮ ਨੂੰ ਆਪਣੇ ਪੈਸੇ ਲੈ ਕੇ ਆਉਂਦਾ ਨਾ, ਤੇ ਉਹਦੇ ਪੈਸੇ ਉਹ ਖੋਹ ਲਏ ਜਾਣ, ਇਹੋ ਜਿਹਾ ਹਾਲ ਨਾਮ ਜਪਣ ਵਾਲੇ ਦਾ ਹੁੰਦਾ ਹੈ। ਜਦੋਂ ਉਹ ਕਿਸੇ ਦੀ ਬੁਰਾਈ ਕਰਦਾ ਹੈ, ਉਹ ਆਪਣੀ ਸਾਰੀ ਕਮਾਈ ਆਪਣੇ ਹੀ ਹੱਥਾਂ ਨਾਲ ਗਵਾ ਲੈਂਦਾ ਹੈ। ਨਿੰਦਿਆ ਚੁਗਲੀ ਕਰਨ ਵਾਲਾ ਬੰਦਾ ਦੂਜਿਆਂ ਦੇ ਪਾਪ ਆਪਣੇ ਸਿਰ ਤੇ ਚੁੱਕ ਲੈਂਦਾ ਹੈ। ਜਿਸ ਦੀ ਨਿੰਦਿਆ ਹੁੰਦੀ ਹੈ, ਉਹ ਤਾਂ ਖੁਸ਼ਕਿਸਮਤ ਹੋ ਜਾਂਦਾ ਹੈ, ਉਸਦੇ ਪਾਪ ਉਸਦੇ ਖਾਤੇ ਚੋਂ ਕੱਟੇ ਜਾਂਦੇ ਨੇ। ਇਸ ਲਈ ਸਾਧ ਸੰਗਤ ਜੀ, ਆਪਣੀ ਰੂਹ ਨੂੰ ਸਾਫ਼ ਰੱਖੋ, ਮਨ ਨੂੰ ਪਵਿੱਤਰ ਰੱਖੋ, ਜੀਭ ਨੂੰ ਕੰਟਰੋਲ ਵਿੱਚ ਰੱਖੋ, ਨਰਮ ਰੱਖੋ, ਸਿਰਫ ਨਾਮ ਜਪੋ, ਸੇਵਾ ਕਰੋ ਤੇ ਰਜਾ ਵਿੱਚ ਰਹੋ। ਵਾਹਿਗੁਰੂ ਜੀ ਉਹਨਾਂ ਉੱਤੇ ਹੀ ਕਿਰਪਾ ਕਰਦੇ ਨੇ ਜੋ ਉਸ ਦੀ ਰਜਾ ਵਿੱਚ ਰਹਿੰਦੇ ਨੇ। ਰੱਬ ਸਾਨੂੰ ਸਾਰਿਆਂ ਨੂੰ ਇਹ ਪਵਿੱਤਰ ਵੇਲਾ ਬਖਸ਼ੇ, ਇਹ ਨਾਮ ਦੀ ਕਮਾਈ ਤੇ ਇਹ ਰੂਹਾਨੀ ਰਾਹ ਬਖਸ਼ੇ। ਸਾਰੇ ਭੈਣ ਭਰਾਵਾਂ ਨੂੰ ਇਹੋ ਅਰਦਾਸ ਹੈ, ਇਹੋ ਹੱਥ ਜੋੜ ਕੇ ਬੇਨਤੀ ਹੈ ਕਿ ਆਪਣਾ ਅੰਮ੍ਰਿਤ ਵੇਲਾ ਸਾਂਭੋ ਤੇ ਆਪਣੇ ਘਰ ਦੇ ਵਿੱਚ ਦੁੱਖ ਤਕਲੀਫਾਂ ਨੂੰ ਖਤਮ ਕਰੋ। ਅੱਜ ਦੇ ਸਮੇਂ ਵਿੱਚ ਸਾਨੂੰ ਸਿਰਫ ਇੱਕ ਚੀਜ਼ ਦੀ ਲੋੜ ਹੈ, ਉਹ ਹੈ ਸ਼ਾਂਤੀ। ਬੇਚੈਨੀਆਂ ਨੇ ਘਰ ਬਣਾ ਲਿਆ ਹੈ, ਦਿਲ ਵਿੱਚ ਤੜਫ ਹੈ, ਪਰ ਬਾਣੀ ਕਹਿੰਦੀ ਹੈ, ਜਾ ਕੇ ਮਨ ਵਸਿਆ ਪ੍ਰਭੂ ਆਪਣਾ, ਤਿਸਨੋ ਠਾਕੁਰ ਸਾਡੇ ਨਹੀਂ। ਜਿਹੜਾ ਮਨ ਗੁਰੂ ਨਾਲ ਜੁੜਿਆ, ਰੱਬ ਉਸ ਦਾ ਸਾਥ ਕਦੇ ਨਹੀਂ ਛੱਡਦਾ। ਪਿਆਰਿਓ, ਜਦੋਂ ਮਨੁੱਖ ਹਰ ਰੋਜ਼ ਥੋੜਾ ਜਿਹਾ ਸਮਾਂ ਬਾਣੀ ਲਈ ਕੱਢਦਾ ਹੈ, ਉਹ ਆਪਣੇ ਦਿਲ ਦੀਆਂ ਗਹਿਰਾਈਆਂ ਨੂੰ ਪਾਣ ਜਾਣ ਜਾਂਦਾ ਹੈ। ਮਨੁੱਖ ਖੁਦ ਨੂੰ ਸਮਝਣ ਲੱਗ ਪੈਂਦਾ ਹੈ। ਸਾਡੀ ਰੂਹ ਨੂੰ ਗੁਰਬਾਣੀ ਦੀ ਲੋੜ ਉਹੋ ਜਿਹੀ ਹੈ ਜਿਵੇਂ ਕਲੀ ਨੂੰ ਸੂਰਜ ਦੀ, ਜਿਵੇਂ ਪੰਛੀ ਨੂੰ ਆਸਮਾਨ ਦੀ ਅਤੇ ਜਿਵੇਂ ਤਰਦੇ ਨੂੰ ਕਿਨਾਰੇ ਦੀ। ਗੁਰੂ ਦੀ ਬਾਣੀ ਸਾਡੀ ਜ਼ਿੰਦਗੀ ਵਿੱਚ ਸਿੜਕੇ ਹੋਏ ਦਰਦਾਂ ਨੂੰ ਸਾਫ਼ ਕਰਦੀ ਹੈ। ਜਦੋਂ ਕਦੇ ਦਿਲ ਭਾਰਾ ਹੋਵੇ, ਰੋਜ਼ ਰੋਜ਼ਮਰਾ ਦੀਆਂ ਤੰਗੀਆਂ ਵੱਧ ਜਾਣ, ਤਾਂ ਇੱਕ ਦੋ ਪੰਕਤੀਆਂ ਵੀ ਜਪੋ, ਤੁਹਾਨੂੰ ਲੱਗੇਗਾ ਜਿਵੇਂ ਵਾਹਿਗੁਰੂ ਨੇ ਆਪਣੇ ਆਪ ਸਿਰ ਤੇ ਹੱਥ ਰੱਖ ਦਿੱਤਾ ਹੈ। ਤੇ ਪਿਆਰਿਓ, ਦਸਵੰਧ ਦਾ ਵੀ ਅਦਭੁਤ ਰਾਜ ਹੈ। ਇਹ ਸਿਰਫ ਦਾਨ ਨਹੀਂ, ਇਹ ਰੱਬ ਨਾਲ ਇੱਕ ਨਿਮਾਣਾ ਵਾਅਦਾ ਹੈ। ਜਿਹੜਾ ਗਰੀਬ ਦੀ ਸੇਵਾ ਵਿੱਚ ਗੁਰੂ ਦੇ ਘਰ ਵਿੱਚ ਆਪਣੀ ਕਮਾਈ ਦਾ ਹਿੱਸਾ ਲਾ ਦਿੰਦਾ ਹੈ ਨਾ, ਰੱਬ ਉਸ ਦੀ ਕਦੇ ਵੀ ਹੰਢ ਕਮਾਈ ਦੇ ਵਿੱਚੋਂ ਘਾਟ ਨਹੀਂ ਪੈਣ ਦਿੰਦਾ। ਸੋ ਆਪਣਾ ਨਾਮ ਜਪੋ, ਦਸਵੰਧ ਵੀ ਕੱਢੋ, ਗੁਰੂ ਦਾ ਨਾਮ ਜਪਿਆ ਕਰੋ। ਆਪਣੇ ਘਰ ਦੇ ਵਿੱਚ ਬਰਕਤ ਲਿਆਉਣ ਦੇ ਲਈ ਆਪਣੇ ਘਰ ਅੰਮ੍ਰਿਤ ਵੇਲਾ ਜ਼ਰੂਰ ਜਪਿਆ ਕਰੋ। ਜਦੋਂ ਤੁਸੀਂ ਅੰਮ੍ਰਿਤ ਵੇਲਾ ਸਾਂਭ ਲਿਆ ਤਾਂ ਤੁਹਾਡੇ ਘਰ ਦੇ ਵਿੱਚ ਕਦੇ ਵੀ ਕੋਈ ਦੁੱਖ ਤਕਲੀਫ ਤੁਹਾਡੇ ਤੇ ਹਾਵੀ ਨਹੀਂ ਹੋ ਸਕਦੀ ਤੇ ਤੁਹਾਡੇ ਬੱਚੇ ਕਦੇ ਕਿਸੇ ਮਾੜੇ ਰਾਹ ਨਹੀਂ ਪੈ ਸਕਦੇ। ਸੋ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਬੇਨਤੀ ਹੈ ਕਿ ਆਪਣੇ ਘਰ ਦੇ ਵਿੱਚ ਅੰਮ੍ਰਿਤ ਵੇਲਾ ਜ਼ਰੂਰ ਸਾਂਭੋ। ਪੰਜ ਮਿੰਟ, ਦਸ ਮਿੰਟ ਜ਼ਰੂਰ ਵਾਹਿਗੁਰੂ ਵਾਹਿਗੁਰੂ ਮੰਤਰ ਜਾਪ ਕਰਿਆ ਕਰੋ। ਜਦੋਂ ਤੁਸੀਂ ਇਸ਼ਨਾਨ ਕਰ ਲਵੋ, ਉਸ ਤੋਂ ਬਾਅਦ ਤੁਸੀਂ ਗੁਰਬਾਣੀ ਪੜ੍ਹਨੀ ਸ਼ੁਰੂ ਕਰਿਆ ਕਰੋ। ਦੇਖਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਚਮਤਕਾਰੀ ਬਦਲਾਵ ਆ ਸਕਦੇ ਹਨ। ਆ ਸਕਦੇ ਨਹੀਂ, ਜ਼ਰੂਰ ਆਉਣਗੇ, ਪਰ ਪੂਰੇ ਭਰੋਸੇ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਜਪਣਾ ਸ਼ੁਰੂ ਕਰੋ। ਸੋ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਲਿਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।